ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ Friend Boutique Muktsar ਤੋਂ। ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ ਸੋਹਣੀਆਂ ਸੋਹਣੀਆਂ ਫੁਲਕਾਰੀਆਂ। ਫਸਟ ਫੁਲਕਾਰੀ ਜਿਵੇਂ ਤੁਸੀਂ ਦੇਖ ਰਹੇ ਹੋ ਮੇਰੇ ਕੋਲ ਲਈ ਹੋਈ ਆ, ਇਹ ਰਾਣੀ ਕਲਰ ਦੇ ਉੱਤੇ ਬਣੀ ਹੋਈ ਆ ਤੇ ਬਹੁਤ ਹੀ ਇਹਦੇ ਹੈਵੀ ਆ ਜਿਹੜੇ ਪੱਲੇ ਬਣੇ ਹੋਏ ਨੇ, ਫੋਰ ਸਾਈਡ ਬਾਰਡਰ ਆ ਤੇ ਵਿੱਚ ਬੂਟੀ ਆਉਂਦੀ ਆ। ਤੇ ਇਹਦੇ ਵਿੱਚ ਆਪਾਂ ਡਿਫਰੈਂਟ ਡਿਫਰੈਂਟ ਕਲਰਸ ਲੈ ਕੇ ਆਏ ਆ ਤੁਹਾਡੇ ਲਈ ਤੇ ਡਿਜ਼ਾਈਨ ਵੀ ਡਿਫਰੈਂਟ ਡਿਫਰੈਂਟ ਲੈ ਕੇ ਆਏ ਆ। ਫਸਟ ਜਿਹੜਾ ਕਲਰ ਹੈਗਾ ਉਹ ਰੈੱਡ ਕਲਰ ਆ। ਰੈੱਡ ਕਲਰ ਦੇ ਉੱਤੇ ਸੇਮ ਮਜੰਟਾ ਵਾਲਾ ਹੀ ਡਿਜ਼ਾਈਨ ਬਣਿਆ ਹੋਇਆ। ਇਹਦੀ ਫੁੱਲ ਲੁੱਕ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਹੈਵੀ 2.5 ਮੀਟਰ ਦਾ ਦੁਪੱਟਾ, ਫੁੱਲ ਖੁੱਲਾ ਚੌੜਾ ਵਧੀਆ, ਤੇ ਵਿੱਚ ਇਹਦੇ ਬੂਟੀ ਆਊਗੀ ਤੇ ਪੱਲੇ ਜਿਹੜੇ ਹੈਵੀ ਆਉਣਗੇ। ਨੈਕਸਟ ਦੁਪੱਟਾ ਜਿਹੜਾ ਹੈਗਾ ਉਹ ਮਸਟਰਡ ਕਲਰ ਦਾ, ਬਹੁਤ ਹੀ ਪਿਆਰਾ ਮਸਟਰਡ ਸ਼ੇਡ ਆ ਤੇ ਇਹਦੇ ਉੱਤੇ ਵੀ ਆਪਾਂ ਜਿਹੜੀ ਫੁਲਕਾਰੀ ਦਾ ਕੰਮ ਕਰਾਇਆ ਹੈਗਾ। 2.5 ਮੀਟਰ ਦਾ ਦੁਪੱਟਾ ਰਹੂਗਾ, ਵਿੱਚ ਬਾਰਡਰ ਆ, ਵਿੱਚ ਬੂਟੀ, ਹੈਵੀ ਪੱਲੇ, ਬਹੁਤ ਸੋਹਣਾ ਡਿਜ਼ਾਈਨ ਆ, ਬਹੁਤ ਹੀ ਸੋਹਣੇ ਕਲਰ ਕੰਬੀਨੇਸ਼ਨਸ ਇਹਦੇ ਵਿੱਚ ਯੂਜ਼ ਹੋਏ ਹੋਏ ਨੇ। ਨੈਕਸਟ ਦੁਪੱਟਾ ਆਪਣਾ ਪੀਚ ਕਲਰ ਦਾ, ਇਹ ਵੀ ਬਹੁਤ ਹੈਵੀ ਤੇ ਬਹੁਤ ਹੀ ਟ੍ਰੈਡੀਸ਼ਨਲ ਜਿਹਾ ਜਿਹੜਾ ਡਿਜ਼ਾਈਨ ਹੈ ਇਹਦੇ ਉੱਤੇ ਬਣਿਆ ਹੋਇਆ ਤੇ ਜਿਹੜਾ ਇਹਦਾ ਵਿੱਚ ਦੀ ਸਪਰੈਡਿੰਗ ਆ ਬੂਟੀ ਦੀ ਉਹ ਵੀ ਬਹੁਤ ਹੈਵੀ ਆ, ਬਹੁਤ ਹੀ ਹੈਵੀ ਦੁਪੱਟਾ। ਦੇਖੋ ਕਿੰਨਾ ਸੋਹਣਾ ਤੇ ਕਿੰਨਾ ਪਿਆਰਾ ਬਣਿਆ ਹੋਇਆ ਤੇ ਬਹੁਤ ਹੀ ਸੋਹਣਾ ਇਹਦਾ ਕਲਰ ਕੰਬੀਨੇਸ਼ਨ ਆ। ਨੈਕਸਟ ਦੁਪੱਟਾ ਹੈਗਾ ਆਪਣਾ, ਇਹ ਵੀ ਬਹੁਤ ਸੋਹਣੇ ਪੀਚ ਕਲਰ ਦੇ ਉੱਤੇ ਆ, ਥੋੜਾ ਜਿਹਾ ਪੀਚ ਦੇ ਵਿੱਚ ਡਿਫਰੈਂਸ ਆ, ਉਹ ਪਿੰਕ ਪੀਚ ਆ, ਆ ਪ੍ਰੋਪਰ ਪੀਚ ਆ। ਤੇ ਇਹਦੇ ਵੀ ਪੱਲਿਆਂ ਦੇ ਉੱਤੇ ਦੇਖੋ ਬਹੁਤ ਹੈਵੀ ਐਮਬ੍ਰੋਇਡਰੀ ਆ।